ਜੀ, ਕੱਲ ਮਾਨਯੋਗ ਐਸਐਸਪੀ ਸਾਹਿਬ ਜਦੋਂ ਆਏ ਸੀ ਤਾਂ ਉਹਨਾਂ ਨੇ ਇੱਕ ਦਿਨ ਦਾ ਸਮਾਂ ਹੋਰ ਮੰਗਿਆ ਸੀ, ਬਟ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਤੀਹ ਤਰੀਕ ਸ਼ਾਮ ਦਾ ਸਮਾਂ ਹੋ ਚੁੱਕਿਆ, ਪਰ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਅਜੇ ਤੱਕ ਸੰਤੁਸ਼ਟੀ ਵਾਲਾ ਕੋਈ ਵੀ ਜਵਾਬ ਨਹੀਂ ਮਿਲਿਆ। ਅਸੀਂ ਪ੍ਰਸ਼ਾਸਨ ਦੇ ਧੱਕੇ ਖਾ ਕੇ ਵੀ ਥੱਕ ਗਏ, ਅਸੀਂ ਬੇਨਤੀਆਂ ਕਰਕੇ ਵੀ ਥੱਕ ਗਏ, ਪਰ ਹੁਣ ਇੱਕ ਹਾਂ ਵਾਲਾ ਜਵਾਬ ਨਾ ਮਿਲਣ ਤੇ ਅਸੀਂ ਸਮਾਣਾ ਸ਼ਹਿਰ ਵਾਸੀਆਂ ਨੂੰ, ਸਮਾਣੇ ਸ਼ਹਿਰ ਦੀਆਂ ਸਾਰੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ ਸੰਸਥਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਾਰੇ ਅਦਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਕੱਲ ਤੀਹ ਮਈ ਦੋ ਹਜ਼ਾਰ ਪੱਚੀ ਤੋਂ ਸਮਾਣਾ ਅਣਮਿੱਥੇ ਸਮੇਂ ਲਈ ਬੰਦ ਕਰਨ ਵਿੱਚ ਸਾਡਾ ਸਹਿਯੋਗ ਦਿਓ ਤੇ ਸਵੇਰੇ ਨੌਂ ਵਜੇ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਸਮਾਣਾ ਵਿੱਚ ਪਹੁੰਚ ਕੇ ਸਾਡਾ ਸਾਡੇ ਸੰਘਰਸ਼ ਵਿੱਚ ਸਾਡੇ ਹਿੱਸੇਦਾਰ ਬਣੋ।
Samana ਸਕੂਲ ਵੈਨ ਹਾਦਸੇ ਦੇ ਵਿੱਚ ਜਿਹੜੇ ਸੱਤ ਬੱਚੇ ਦੀ ਜਾਨ ਚਲੀ ਗਈ ਸੀ ਔਰ ਡਰਾਈਵਰ ਦੀ ਵੀ ਉਸ ਹਾਦਸੇ ਵਿੱਚ ਜ਼ਿੰਦਗੀ ਚਲੀ ਗਈ, ਲੇਕਿਨ ਇਤਨਾ ਸਮੇਂ ਬੀਤਣ ਦੇ ਬਾਅਦ ਵੀ ਜਿਹੜੇ ਕਥਿਤ ਆਰੋਪੀਆਂ ਦੇ ਨਾਮ ਦਰਜ ਕੀਤੇ ਗਏ ਸੀ ਮੁਕੱਦਮੇ ਦੇ ਵਿੱਚ, ਉਹਨਾਂ ਵਿੱਚ ਦੋ ਕਥਿਤ ਆਰੋਪੀ ਤੇ ਗ੍ਰਿਫਤਾਰ ਨਹੀਂ ਕੀਤੇ ਗਏ। ਆਜ ਪੀੜਤ ਪਰਿਵਾਰਾਂ ਨੇ ਇਕੱਠੇ ਹੋ ਕੇ ਇੱਕ ਪੀਸੀ ਕਰਕੇ ਐਲਾਨ ਕੀਤਾ ਹੈ, ਕੱਲ੍ਹ ਸਵੇਰੇ ਨੌ ਵਜੇ ਤੋਂ ਸਮਾਣਾ ਅਣਮਿੱਥੇ ਸਮੇਂ ਲਈ ਬੰਦ ਹੋਵੇਗਾ। ਸਵੇਰੇ ਨੌ ਵਜੇ ਤਹਿਸੀਲ ਕੰਪਲੈਕਸ ਦੇ ਸਾਹਮਣੇ ਮਾਤਾ ਰਾਣੀ ਦੇ ਚੌਂਕ ਵਿੱਚ ਪਹੁੰਚੋ ਅਤੇ ਸਭ ਨੂੰ ਅਪੀਲ ਕੀਤੀ, ਜਿੰਨੀ ਜਥੇਬੰਦੀਆਂ ਸ਼ਹਿਰ ਦੀਆਂ, ਆੜ੍ਹਤੀ ਐਸੋਸੀਏਸ਼ਨ ਹੈ, ਸਬਜ਼ੀ ਮੰਡੀ ਹੈ, ਕੱਪੜਾ ਮਾਰਕੀਟ ਐਸੋਸੀਏਸ਼ਨ ਹੈ, ਹਲਵਾਈ ਬਾਜ਼ਾਰ ਐਸੋਸੀਏਸ਼ਨ ਹੈ, ਸਭ ਨੂੰ ਅਪੀਲ ਕੀਤੀ ਗਈ ਕਿ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਇਨਸਾਫ ਮਿਲਣਾ ਬਹੁਤ ਜ਼ਰੂਰੀ ਹੈ ਬੱਚਿਆਂ ਦਾ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News ਸਮਾਣਾ।